ਤੇ ਜਿਹੜਾ ਕਿ ਆਪਣਾ ਗ੍ਰਹਿ ਮੰਤਰੀ ਆ ਇੰਡੀਆ ਦਾ ਅਮਿਤ ਸ਼ਾਹ, ਉਹਨੇ ਬਿੱਲ ਪਾਸ ਕਰਵਾਇਆ ਆ ਕਿ ਜਿਹੜੇ ਇਹ ਡਰਾਈਵਰ ਲੋਕ ਨੇ, ਜਦੋਂ ਕਿਤੇ ਕੋਈ ਐਕਸੀਡੈਂਟ ਹੁੰਦਾ ਆ ਤੇ ਜੇਕਰ ਇਹ ਉੱਥੋਂ ਭੱਜ ਜਾਣਗੇ ਤੇ ਇਹਨਾਂ ਨੂੰ 10 ਸਾਲ ਦੀ ਕੈਦ ਤੇ 7 ਲੱਖ ਰੁਪਏ ਜੁਰਮਾਨਾ ਭਰਨਾ ਪਵੇਗਾ। ਇਹ ਬਿੱਲ ਪਾਸ ਕਰਵਾਇਆ ਉਹਨੇ, ਅਮਿਤ ਸ਼ਾਹ ਨੇ। ਮੈਂ ਕਹਿਣਾ ਚਾਹੁੰਦਾ ਹਾਂ ਕਿ ਇਕੱਲੇ ਪੰਜਾਬ ਦੇ ਡਰਾਈਵਰ ਨਹੀਂ ਗੇ, ਪੂਰੇ ਭਾਰਤ ਦੇਸ਼ ਦੇ ਡਰਾਈਵਰ ਨੇ। ਇਹ ਡਰਾਈਵਰਾਂ ਦੇ ਕਾਰਨ ਹੀ ਇਹ ਦੇਸ਼ ਚੱਲ ਰਿਹਾ ਹੈ। ਜੇ ਮੰਨਿਆ ਜਾਵੇ ਨਾ, ਤੇ ਜੇ ਦੇਸ਼ ਚਲਾਉਣ ਵਾਲਾ ਕੋਈ ਡਰਾਈਵਰ ਆ ਨਾ, ਜਿਹਨੂੰ ਸੱਤਾ ਦੇ ਉੱਤੇ ਬਿਠਾਇਆ ਆ, ਕੁਰਸੀ ਦੇ ਉੱਤੇ ਬਿਠਾਇਆ ਆ, ਇੰਡੀਆ ਦੇ ਤਖਤ ਦੇ ਉੱਤੇ ਬਿਠਾਇਆ, ਦਿੱਲੀ ਦੇ ਤਖਤ ਦੇ ਉੱਤੇ, ਉਹ ਵੀ ਬੰਦਾ ਜੇ ਸਮਝਿਆ ਜਾਵੇ ਤੇ ਇੱਕ ਡਰਾਈਵਰ ਦਾ ਰੂਪ ਹੀ ਆ। ਤੇ ਜੇ ਉਸ ਬੰਦੇ ਨੂੰ ਵੀ ਫਾਹ ਪਾਇਆ ਜਾਵੇ, ਜਿਹੜੇ ਕਿ ਇਹ ਆਪਣੇ ਵੀਰ ਭਰਾ ਡਰਾਈਵਰ ਲੋਕ ਨੇ, ਇਹ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਦੇ ਨੇ, ਰੋਟੀ ਪਾਣੀ ਕਮਾ ਕੇ ਆਪਣਾ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਬੜਾ ਧੱਕਾ ਕਰ ਰਹੀ ਸਰਕਾਰ, ਬਹੁਤ ਮਾੜੀ ਗੱਲ ਆ। ਇਹੋ ਜਿਹੀਆਂ ਗੰਦੀਆਂ ਸਿਆਸਤਾਂ, ਕੋਝੀਆਂ ਹਰਕਤਾਂ, ਇਹੋ ਜਿਹੇ ਲੋਕ ਜਿਹੜੇ ਮੰਦਬੁੱਧੀ ਲੋਕ ਨੇ, ਜਿਹੜਾ ਕਿ ਇਹ ਗੰਜਾ ਕਹਿ ਰਿਹਾ ਵੀ ਮੈਂ ਬਿੱਲ ਪਾਸ ਕਰਵਾਇਆ, ਬੜੀ ਮਾੜੀ ਗੱਲ ਆ ਭਾਈ। ਜਿਹੜੇ ਇਹ ਲੋਕ ਸੋਚਦੇ ਆ ਨਾ ਕੁਰਸੀਆਂ ਦੇ ਉੱਤੇ ਬਹਿ ਕੇ ਕਿ ਡਰਾਈਵਰ ਬੜੀਆਂ ਵਧੀਆ ਰੋਟੀਆਂ ਖਾਂਦੇ ਆ ਤੇ ਬੜਾ ਇਹਨਾਂ ਦੇ ਕੋਲ ਪੈਸਾ ਆ, ਕਦੀ ਉਹਨਾਂ ਦੇ ਕੋਲ 10 ਮਿੰਟ ਬਹਿ ਕੇ ਵੇਖ ਲਓ ਵੀ ਹੋਟਲ ਤੇ ਕਿੱਦਾਂ ਦੀਆਂ ਰੋਟੀਆਂ ਖਾਂਦੇ ਆ ਤੇ ਕੀ ਕੁਛ ਖਾਂਦੇ ਆ ਤੇ ਕਿੰਨੀ ਉਹਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਆ। ਸੱਪ ਦੀ ਸਿਰੀ ਤੋਂ ਨੋਟ ਚੱਕਦੇ ਨੇ ਡਰਾਈਵਰ ਵੀਰ, ਡਰਾਈਵਰ ਭਰਾ ਨੇ ਜਿਹੜੇ ਸਾਡੇ। ਤੇ ਇਹ ਜਿਹੜੇ ਲੋਕ ਨੇ ਉੱਚੇ ਘਰਾਣਿਆਂ ਵਾਲੇ, ਕੁਰਸੀਆਂ ਦੇ ਉੱਤੇ ਬੈਠੇ ਨੇ, ਸੱਤਾ ਦੇ ਮਾਲਕ ਬਣ ਕੇ ਬੈਠੇ ਨੇ, ਇਹ ਸੋਚਦੇ ਆ ਵੀ ਬੜਾ ਅਸੀਂ ਅਮੀਰ, ਇਹ ਲੋਕ ਜਿਹੜੇ ਨੇ ਬੜੇ ਅਮੀਰ ਨੇ, ਇਹਨਾਂ ਨੂੰ ਜੁਰਮਾਨਾ ਲਾਓ, ਇਹਨਾਂ ਨੂੰ ਇੱਦਾਂ ਕਰੋ। ਬੜੀ ਮਾੜੀ ਗੱਲ ਆ ਵੀ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਹੈ ਬਹੁਤ ਸਾਰੀ, ਜਿਹੜਾ ਕਿ ਇੱਕ ਮਰੀਜ਼ਾਂ ਦੇ ਵਾਸਤੇ ਗੱਡੀਆਂ ਦੇ ਵਿੱਚ ਮਰੀਜ਼ਾਂ ਨੂੰ ਲੈ ਕੇ ਜਾਣ ਦੇ ਨਾਲ ਬੜੀ ਦਿੱਕਤ ਆ ਰਹੀ ਹੈ। ਗੱਡੀਆਂ ਨੂੰ ਤੇਲ ਨਹੀਂ ਮਿਲ ਰਿਹਾ ਪ੍ਰੋਪਰ, ਉਹਨਾਂ ਨੂੰ ਮਰੀਜ਼ਾਂ ਨੂੰ ਸਹੀ ਸਮੇਂ ਤੇ ਹਸਪਤਾਲ ਨਹੀਂ ਪਹੁੰਚਾਇਆ ਜਾ ਸਕਦਾ, ਨਾ ਕੋਈ ਲਿਜਾਇਆ ਜਾ ਸਕਦਾ। ਬੜੀ ਮਾੜੀ ਗੱਲ ਆ। ਇਸ ਸਮੱਸਿਆ ਦਾ ਹੱਲ ਛੇਤੀ ਤੋਂ ਛੇਤੀ ਕਰ ਦੇਣਾ ਚਾਹੀਦਾ ਆ। ਇਹ ਬਿੱਲ ਜਿਹੜਾ ਆ ਵਾਪਸ ਲੈਣਾ ਚਾਹੀਦਾ। ਇਹ ਬਿੱਲ ਬਿਲਕੁਲ ਹੀ ਨਜਾਇਜ਼ ਡਰਾਈਵਰ ਵੀਰਾਂ ਦੇ ਉੱਤੇ ਥੋਪਿਆ ਗਿਆ ਹੈ। ਜਿਹੜਾ ਕਹਿੰਦੇ ਆ ਨਾ ਵੀ ਕਿ ਡਰਾਈਵਰ ਜੇ ਭੱਜਾ ਆਪਣੀ ਗੱਡੀ ਛੱਡ ਕੇ, ਤੇ ਜੇ ਮੰਨ ਲਓ ਜਿਹੜੇ ਛੋਟੇ ਕਾਰਾਂ ਵਾਲੇ ਨੇ, ਉਹ ਭਜਾ ਕੇ ਟਰੱਕ ਦੇ ਅਗਾੜੀ ਇੱਕਦਮ ਗੱਡੀ ਕਰਕੇ ਬ੍ਰੇਕ ਮਾਰ ਦਿੰਦੇ ਆ, ਤਾਂ ਫਿਰ ਕਸੂਰ ਕਿਹਦਾ ਭਲਾ? ਜ਼ਿਆਦਾ ਖਾਸ ਤੌਰ ਤੇ ਕਾਰਾਂ ਵਾਲੇ ਦਾ ਕਸੂਰ ਆ, ਜਿਨ੍ਹਾਂ ਦੇ ਕੋਲ, ਕਈਆਂ ਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ। ਤੇ ਕਾਰਾਂ ਲੈ ਕੇ ਤੇ ਫੋਰਚੂਨਰਾਂ ਵਰਗੀਆਂ ਗੱਡੀਆਂ ਤੇ ਇਨੋਵਾ ਵਰਗੀਆਂ ਗੱਡੀਆਂ ਲੈ ਕੇ ਤੇ ਧੜੱਲੇ ਨਾਲ ਭਜਾ ਭਜਾ ਕੇ ਅੱਗੇ ਅਗਾੜੀ ਖੜ੍ਹਾ ਖੜ੍ਹਾ ਕੇ ਡਰਾਈਵਰਾਂ ਨੇ ਟਰੱਕ ਡਰਾਈਵਰਾਂ ਦੇ ਅੱਗੇ ਬ੍ਰੇਕਾਂ ਮਾਰਦੇ ਨੇ। ਤੇ ਜਦੋਂ ਹੁਣ ਮਾਲ ਨਾਲ ਲੱਦੀ ਗੱਡੀ ਆ, ਤਾਂ ਇੱਕੇ ਦਮ ਤਾਂ ਗੱਡੀ ਰੋਕੀ ਨਹੀਂ ਜਾਣੀ। ਸਭ ਤੋਂ ਪਹਿਲਾਂ ਇਹ ਕਾਨੂੰਨ ਪਾਸ ਕਰੋ ਵੀ ਜਿਹੜੇ ਗੱਡੀਆਂ ਕਾਰਾਂ ਲਈ ਫਿਰਦੇ ਨੇ, ਇਹਨਾਂ ਦੇ ਕੋਲ ਕੋਈ ਲਾਇਸੈਂਸ ਵੀ ਹੈਗਾ ਆ, ਚੈੱਕ ਕਰੋ ਇਹਨਾਂ ਨੇ ਕਿੰਨੇ ਸਾਲ ਲਾ ਕੇ ਟ੍ਰੇਨਿੰਗ ਕੀਤੀ ਆ, ਕਿੰਨਾ ਸਾਲ ਇਹਨਾਂ ਨੇ ਡਰਾਈਵਰੀ ਸਿੱਖੀ ਆ, ਫੇਰ ਜਾ ਕੇ ਇਹਨਾਂ ਦਾ ਲਾਇਸੈਂਸ ਬਣਿਆ, ਫੇਰ ਜਾ ਕੇ ਮੇਨ ਹਾਈਵੇ ਉੱਤੇ ਗੱਡੀ ਚਲਾਉਣ ਦੇ ਕਾਬਲ ਹੋਏ ਆ ਜਾਂ ਨਹੀਂ ਹੋਏ।
ਕਿਉਂ ਲੋਕਾਂ ਨੂੰ ਤੁਸੀਂ ਸਤਾ ਰਹੇ ਹੋ? ਕਿਉਂ ਲੋਕਾਂ ਨੂੰ ਤੁਸੀਂ ਖਪਾ ਰਹੇ ਹੋ? ਬਹੁਤ ਹੀ ਮਾੜੀ ਗੱਲ ਆ। ਅਸੀਂ ਆਪਣੇ ਡਰਾਈਵਰ ਵੀਰਾਂ ਭਰਾਵਾਂ ਦੇ ਨਾਲ ਆ, ਸਾਰੇ ਇੰਡੀਆ ਦੇ ਡਰਾਈਵਰਾਂ ਨਾਲ ਨਾਲ ਆ।
ਦੇਖੋ ਬਈ, ਠੱਗਲ ਬੰਦੇ ਕਿਵੇਂ ਲੋਕਾਂ ਨੂੰ ਬੇਵਕੂਫ।